ਆਓ ਤੁਸੀਂ।
ਜੱਗਾ ਜੀ, ਨਾਲ ਆਓ ਵਿੱਚ।
ਮੈਂ ਤੇ ਖੜਾ ਇੱਕ।
ਨਹੀਂ, ਇੱਧਰ ਆਓ।
ਸੂਬਾ ਮੀਤ ਪ੍ਰਧਾਨ ਸਰਦਾਰ ਵਿਕਰਮਜੀਤ ਸਿੰਘ ਜੀ ਚਹਿਲ, ਸੌਰੀ, ਵਿਕਰਮਜੀਤ ਸਿੰਘ ਜੀ ਚੀਮਾ, ਔਰ ਸਾਡੇ ਜ਼ਿਲ੍ਹੇ ਦੀ ਸਾਡੀ ਬਹੁਤ ਖੁਸ਼ਕਿਸਮਤੀ ਹੈ ਕਿ ਇਹਨਾਂ ਨੂੰ ਸਾਡੇ ਜ਼ਿਲ੍ਹੇ ਦਾ ਰਿਟਰਨਿੰਗ ਅਫਸਰ ਲਾ ਕੇ ਭੇਜਿਆ। ਔਰ ਬਹੁਤ ਹੀ ਸਤਿਕਾਰਯੋਗ ਸਾਡੇ ਇਸ ਹਲਕੇ ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਜੀ, ਰਾਜਪੁਰੇ ਤੋਂ ਭਾਰਤੀ ਜਨਤਾ ਪਾਰਟੀ ਦੇ ਭੀਸ਼ਮ ਪਿਤਾਮਾ ਡਾਕਟਰ ਨੰਦ ਲਾਲ ਜੀ, ਕਿਸ਼ਨ ਸਿੰਘ ਜੀ, ਇਸ ਜ਼ਿਲ੍ਹੇ ਦੇ ਕੋ ਰਿਟਰਨਿੰਗ ਅਫਸਰ ਸ੍ਰੀ ਪ੍ਰਦੀਪ ਨੰਦਾ ਜੀ, ਮੇਰੀ ਜ਼ਿਲ੍ਹੇ ਦੀ ਪੂਰੀ ਟੀਮ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਮੰਡਲ ਪ੍ਰਧਾਨ ਸਾਹਿਬਾਨ, ਅਲੱਗ-ਅਲੱਗ ਮੋਰਚਿਆਂ ਦੇ ਪ੍ਰਧਾਨ, ਸੈੱਲਾਂ ਦੇ ਪ੍ਰਧਾਨ, ਸਾਡਾ ਮਹਿਲਾ ਮੋਰਚਾ ਦੇ ਪ੍ਰਧਾਨ ਔਰ ਮੇਰੀਆਂ ਭੈਣਾਂ ਔਰ ਬਹੁਤ ਹੀ ਅਤਿ ਸਤਿਕਾਰਤ ਜਿੰਨੇ ਵੀ
ਉਹ ਨਹੀਂ ਆਇਆ ਨਾ। ਉਹ ਲਾਉਣ ਵਾਸਤੇ।
ਜਗਦੀਸ਼ ਕੁਮਾਰ ਜੱਗਾ, ਜਗਦੀਸ਼ ਕੁਮਾਰ ਜੱਗਾ, ਭਾਰਤੀ ਜਨਤਾ ਪਾਰਟੀ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੀ ਕਹਿਣਾ ਚਾਹੋਗੇ ਜੱਗਾ ਜੀ?
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਵੱਡੇ ਭਰਾ ਵਿਕਰਮ ਚੀਮਾ ਜੀ, ਜਿਹੜੇ ਕਿ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਵਾਈਸ ਪ੍ਰਧਾਨ ਨੇ ਵੀ ਨੇ ਤੇ ਇਸ ਜ਼ਿਲ੍ਹੇ ਦੇ ਇੰਚਾਰਜ ਵੀ ਨੇ, ਇਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ। ਤੇ ਜਿਵੇਂ ਕਿ ਚੀਮਾ ਸਾਹਿਬ ਨੇ ਵੀ ਦੱਸਿਆ, ਅੱਜ ਜਿਹੜੀ ਸਾਡੀ ਬੂਥ ਇੰਚਾਰਜ ਤੇ ਸ਼ਕਤੀ ਕੇਂਦਰ ਦੇ ਜਿਹੜੇ ਇੰਚਾਰਜ ਹੈ, ਉਹਨਾਂ ਦੀ ਮੀਟਿੰਗ ਸੀਗੀ ਤੇ ਜਿਹੜੀ ਕਿ ਚੀਮਾ ਸਾਹਿਬ ਦੀ ਅਗਵਾਈ ਵਿੱਚ ਹੋਈ ਹੈ ਤੇ ਸਾਡੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਜਸਪਾਲ ਜੀ ਦੀ ਅਗਵਾਈ ਵਿੱਚ ਹੋਈ ਹੈ।
ਜੱਗਾ ਜੀ, ਤੁਸੀਂ ਚੁਗਲੀਆਂ ਦੀ ਗੱਲ ਕਰ ਰਹੇ ਸੀਗੇ, ਉਸ ਬਾਰੇ ਥੋੜਾ ਜਿਹਾ।
ਹਾਂ, ਮੈਂ ਤੁਹਾਨੂੰ ਪਤਾ ਅੱਜ ਮੈਂ ਸਪੀਚ ਤਾਂ ਦਿੰਦਾ ਨਹੀਂ, ਜੋ ਸੱਚੀ ਗੱਲਾਂ ਹੁੰਦੀਆਂ ਉਹੀ ਕਰਦਾ। ਵੀ ਮੈਨੂੰ ਖਬਰਾਂ ਆ ਰਹੀਆਂ ਸੀਗੀਆਂ, ਮੈਨੂੰ ਇੱਕ ਦੋ ਲੀਡਰਾਂ ਨੇ ਵੀ ਕਿਹਾ ਵੀ ਐਵੇਂ ਵੀ ਉੱਥੇ ਭਾਰਤੀ ਜਨਤਾ ਪਾਰਟੀ ਦੇ ਇਸ ਟਾਈਮ ਕੁਝ ਵੀ ਨਹੀਂ ਹੈ। ਵੀ ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਵੀ ਬਿਮਾਰ ਹੋ ਗਿਆ ਸੀਗਾ। ਤੇ ਇੱਕ ਦੋ ਲੀਡਰ ਨੇ ਕਿਹਾ ਵੀ ਇਹ ਉਹ ਫਲਾਣਾ ਬੰਦਾ ਕਹਿ ਕੇ ਗਿਆ, ਫਲਾਣਾ ਕਹਿ ਕੇ ਗਿਆ। ਮੈਂ ਕਿਹਾ ਜੀ ਕੋਈ ਗੱਲ ਨਹੀਂ। ਤੇ ਅੱਜ ਤੁਹਾਡੇ ਸਾਹਮਣੇ ਹੀ ਸਾਰੀਆਂ ਗੱਲਾਂ ਕਰਤੀਆਂ, ਤੁਹਾਡੇ ਸਾਹਮਣੇ ਹੀ ਸਾਰੇ ਜਿੰਨੇ ਵੀ ਸਾਡੇ ਬੂਥ ਇੰਚਾਰਜ ਤੇ ਸ਼ਕਤੀ ਕੇਂਦਰ ਦੇ ਇੰਚਾਰਜ ਨੇ, ਤੁਸੀਂ ਆਪ ਦੇਖ ਲਓ ਵੀ ਕਿੰਨਾ ਕਿੰਨਾ ਉੱਤੇ ਇਹਨਾਂ 'ਚ ਜੋਸ਼ ਸੀਗਾ ਵੀ ਹੁਣੀ ਇਲੈਕਸ਼ਨ ਹੋਣ, ਕੱਲ੍ਹ ਇਲੈਕਸ਼ਨ ਆ ਜਾਣ ਤੇ ਕੱਲ੍ਹ ਹੀ ਅਸੀਂ ਇਲੈਕਸ਼ਨ ਜਿਤਾ ਦਈਏ। ਤੇ ਥੋੜਾ ਜਿਹਾ ਸੀਗਾ। ਤੇ ਦੂਜੀ ਗੱਲ ਹੋਰ, ਜਿਵੇਂ ਕਿ ਮੈਂ ਇਹ ਗੱਲ ਵੀ ਕਹੀ, ਜਿਹੜੇ ਵੀ ਭਾਰਤੀ ਜਨਤਾ ਪਾਰਟੀ ਦੇ ਪੁਰਾਣੇ ਕੋਈ ਕੁਝ ਵਰਕਰ ਨੇ, ਜਿਹੜੇ ਵੀ ਇਹ ਕਹਿੰਦੇ ਨੇ ਵੀ ਸਾਡੇ ਤੋਂ ਪੁੱਛਗਿੱਛ ਨਹੀਂ ਹੋ ਰਹੀ ਜਾਂ ਕੁਛ ਹੈ।
ਉਹ ਲਾਉਣ ਵਾਸਤੇ।
ਚਲੋ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਗਲਤ ਹਾਂ ਜਾਂ ਉਹ ਗਲਤ ਨੇ। ਮੈਂ ਤੁਹਾਡੇ ਰਾਹੀਂ ਫਿਰ ਮੈਸੇਜ ਦੇਣਾ ਚਾਹੁੰਦਾ ਵੀ ਆਪਾਂ ਸਾਰੇ ਇਕੱਠੇ ਹੋ ਕੇ ਇਹ ਇਕੱਠੇ ਹੋਈਏ ਤੇ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰੀਏ ਤੇ ਆਪਾਂ ਇਕੱਠੇ ਹੋ ਕੇ ਸਾਰਾ ਕੰਮ ਕਰੀਏ। ਠੀਕ ਹੈ।
ਦੇ ਬਾਰੇ ਚ ਕੀ ਪ੍ਰੋਗਰਾਮ ਸੀਗਾ ਜੀ?
ਅੱਜ ਦਾ ਜਿਹੜਾ ਪ੍ਰੋਗਰਾਮ ਪਾਰਟੀ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮੈਂਬਰਸ਼ਿਪ ਅਭਿਆਨ ਚੱਲ ਰਿਹਾ ਸੀ, ਉਹਦੇ ਤੋਂ ਬਾਅਦ ਬੂਥਾਂ ਤੇ ਜਾ ਕੇ ਚੋਣਾਂ ਕਰਾਉਣੀਆਂ, ਬੂਥ ਪ੍ਰਧਾਨਾਂ ਦੀ ਇਲੈਕਸ਼ਨ, ਉਸ ਤੋਂ ਬਾਅਦ ਸ਼ਕਤੀ ਕੇਂਦਰ ਵਾਈਜ਼ ਸਾਰੀ ਜਿੰਨੀ ਵੀ ਇਲੈਕਸ਼ਨ ਹੈ, ਉਹ ਸਾਰੇ ਦੇ ਪ੍ਰੋਸੈਸ ਲਈ ਅੱਜ ਸਾਡੇ ਰਾਜਪੁਰਾ ਦੇ ਵਿੱਚ ਸਾਡੇ ਜਿਹੜੇ ਇਲੈਕਸ਼ਨ ਲੜੇ ਸੀ ਜਗਦੀਸ਼ ਜੱਗਾ ਜੀ, ਉਹਨਾਂ ਨੇ ਸਾਰੇ ਹਲਕੇ ਦੇ ਜਿਹੜੇ ਬੂਥ ਇੰਚਾਰਜ ਸੀ, ਬੂਥਾਂ ਦੇ ਪ੍ਰਧਾਨ, ਉਹਨਾਂ ਦੀ ਟੀਮ ਜਾਂ ਜਿਹੜੇ ਸ਼ਕਤੀ ਕੇਂਦਰਾਂ ਦੇ ਇੰਚਾਰਜ ਲਾਏ ਹੋਏ ਆ, ਉਹਨਾਂ ਸਾਰਿਆਂ ਨੂੰ ਇੱਥੇ ਸੱਦ ਕੇ ਜਿਸ ਤਰ੍ਹਾਂ ਜੋ ਪਾਰਟੀ ਦੀਆਂ ਇੰਸਟਰਕਸ਼ਨਸ ਹੈ, ਉਹ ਸਾਰੀਆਂ ਉਹਨਾਂ ਨੂੰ ਦੱਸੀਆਂ ਗਈਆਂ, ਕਿਉਂਕਿ 2027 ਦਾ ਜਿਹੜਾ ਚੋਣ ਯੁੱਧ ਹੈ, ਉਹ ਵੀ ਪੰਜਾਬ ਦੇ ਵਿੱਚ ਮੈਂ ਸਮਝਦਾ ਸਾਰੀਆਂ ਪਾਰਟੀਆਂ ਵੱਲੋਂ ਹੌਲੀ-ਹੌਲੀ ਸ਼ੁਰੂ ਕੀਤਾ ਜਾ ਰਿਹਾ। ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਇਲੈਕਸ਼ਨ ਮੋਡ ਦੇ ਵਿੱਚ ਰਹਿਣ ਵਾਲੀ ਪਾਰਟੀ ਹੈ, ਹਮੇਸ਼ਾ ਹੀ ਲੋਕਾਂ ਦੀ ਗੱਲ ਕਰਨ ਵਾਲੀ, ਹਮੇਸ਼ਾ ਲੋਕਾਂ ਦੇ ਇਸ਼ੂ ਚੁੱਕਣ ਵਾਲੀ, ਲੋਕਾਂ ਦੇ ਮਸਲੇ ਹੱਲ ਕਰਨ ਵਾਲੀ ਪਾਰਟੀ ਹੈ। ਸੋ ਅੱਜ ਦਾ ਇਹ ਜਿਹੜਾ ਬੜਾ ਪ੍ਰਭਾਵਸ਼ਾਲੀ ਇਕੱਠ ਸਾਰੇ ਬੂਥਾਂ ਤੋਂ, ਤਕਰੀਬਨ ਸਾਰੇ ਰਾਜਪੁਰੇ ਦੇ ਬੂਥਾਂ ਤੋਂ ਸਾਰੇ ਲੋਕ ਆਏ ਹੋਏ ਸੀ। ਉਹਦੇ ਲਈ ਜਿੱਥੇ ਮੈਂ ਜੱਗਾ ਜੀ ਨੂੰ, ਜ਼ਿਲ੍ਹਾ ਪ੍ਰਧਾਨ ਜੀ ਨੂੰ ਵਧਾਈ ਦੇਣਾ ਕਿ ਇਸ ਤਰ੍ਹਾਂ ਦੇ ਇਕੱਠ ਨੂੰ ਆਰਗੇਨਾਈਜ਼ ਕਰਕੇ, ਮੈਨੇਜ ਕਰਕੇ ਅੱਜ ਰਾਜਪੁਰਾ ਹਲਕੇ ਦੇ ਵਿੱਚ ਇਹਨਾਂ ਨੇ ਇੱਕ ਨਵੀਂ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਨਾਲ ਜਿਸ ਤਰ੍ਹਾਂ ਪਿਛਲੀਆਂ 24 ਦੇ ਵਿੱਚ ਜਿਹੜੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ, ਉਹਦੇ 'ਚ ਇੱਥੋਂ ਸਾਡੇ ਜਿਹੜੇ ਪਾਰਲੀਮੈਂਟ ਲੜੇ ਸੀ ਮਹਾਰਾਣੀ ਪ੍ਰਨੀਤ ਕੌਰ ਜੀ, ਮੈਂ ਵਧਾਈ ਵੀ ਦੇਣਾ ਜੱਗਾ ਜੀ ਨੂੰ ਕਿ ਉਹਨਾਂ ਨੇ ਰਾਜਪੁਰਾ ਹਲਕੇ ਦੇ ਵਿੱਚੋਂ ਵੱਡੀ ਲੀਡ ਤੇ ਮਹਾਰਾਣੀ ਜੀ ਨੂੰ ਜਿਤਾਇਆ।
ਉਹ ਨਹੀਂ ਆਇਆ ਨਾ
ਉਹ ਸਾਰਾ ਇਹਨਾਂ ਵਰਕਰਾਂ ਦੀ, ਸਾਡੇ ਬੂਥ ਪ੍ਰਧਾਨਾਂ ਦੀ, ਬੂਥ ਤੇ ਕੰਮ ਕਰਨ ਵਾਲੇ ਲੋਕਾਂ ਦੀ ਬਦੌਲਤ ਹੈ।
ਉਹ ਲਾਉਣ ਵਾਸਤੇ।
ਤੇ 27 ਦੇ ਵਿੱਚ ਵੀ ਇਹ ਹਲਕਾ ਜਿਹੜਾ ਵੱਡੀ ਲੀਡ ਤੇ ਇਹਨਾਂ ਵਰਕਰਾਂ ਦੀ ਬਦੌਲਤ, ਇਹ ਸਾਡੇ ਲੀਡਰਾਂ ਦੀ ਬਦੌਲਤ ਸਾਰਿਆਂ ਦੀ, ਇਹ ਹਲਕਾ ਜਿੱਤ ਕੇ ਜੱਗਾ ਜੀ ਪਾਰਟੀ ਦੀ ਝੋਲੀ ਪਾਉਣਗੇ, ਇਹ ਮੈਨੂੰ ਵਿਸ਼ਵਾਸ ਹੈ।
ਹਰ ਪਾਰਟੀ 'ਚ ਜਿੱਦਾਂ ਕਾਲੀਆਂ ਭੇਡਾਂ ਹੁੰਦੀ ਹੈ, ਜੱਗਾ ਜੀ ਦੇ ਹੰਝੂ ਨਿਕਲ ਗਏ ਸੀ ਇੱਕ ਗੱਲ ਕਰਦੇ ਹੋਏ ਕਿ ਵੀ ਚੁਗਲੀਬਾਜ਼ੀਆਂ, ਉਹਨਾਂ ਲੋਕਾਂ ਨੂੰ ਤੁਸੀਂ ਕਿਆ ਕਹਿਣਾ ਚਾਹੁੰਦੇ ਹੋ ਜਿੱਦਾਂ ਜੱਗਾ ਜੀ ਜੋੜਨ ਨੂੰ ਲੱਗੇ ਹੋਏ ਆ, ਉਹ ਤੋੜਨ ਨੂੰ ਲੱਗੇ ਹੋਏ?
ਨਹੀਂ, ਸਾਰੇ ਹੀ ਜੋੜਨ ਨੂੰ ਲੱਗੇ ਹੋਏ ਆ। ਪਾਰਟੀ 'ਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ। ਮਾੜੇ ਮੋਟੇ ਕੋਈ ਗੁੱਸੇ ਗਿਲੇ ਚੱਲਦੇ ਰਹਿੰਦੇ ਹੁੰਦੇ ਆ, ਉਹ ਜੱਗਾ ਜੀ ਬੈਟਰ ਦੱਸ ਸਕਦੇ। ਵੈਸੇ ਸਾਰੀ ਟੀਮ ਇਕੱਠਿਆਂ ਕੰਮ ਕਰ ਰਹੀ ਹੈ। ਜੱਗਾ ਜੀ ਸਾਰਿਆਂ ਨੂੰ ਨਾਲ ਲੈ ਕੇ, ਸਾਰਿਆਂ ਦਾ ਸਤਿਕਾਰ, ਸਾਰਿਆਂ ਦਾ ਮਾਣ ਸਾਰਿਆਂ ਨੂੰ ਦੇ ਕੇ ਜੱਗਾ ਜੀ ਹਰ ਇੱਕ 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 ਵਰਕਰ ਨੂੰ ਨਾਲ ਲੈ ਕੇ ਚੱਲਦੇ ਆ। ਸੋ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਸ ਤਰ੍ਹਾਂ ਕਿਤੇ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ।
ਜਿਸ ਤਰੀਕੇ ਦੀ ਤੁਸੀਂ ਰਿਪੋਰਟ ਭੇਜਣੀ ਹੈ ਉੱਪਰ, ਤੁਸੀਂ ਕਿੰਨੇ ਨੰਬਰ ਦਿੰਦੇ ਹੋ ਰਾਜਪੁਰੇ ਦੇ ਇਕੱਠ ਨੂੰ?
ਦੇਖੋ, ਰਾਜਪੁਰੇ ਦੇ ਹਮੇਸ਼ਾ ਜੱਗਾ ਜੀ ਤੋਂ ਹਮੇਸ਼ਾ 100 ਚੋਂ 100 ਵਾਲੇ ਆਦਮੀ ਹੈ ਤੇ ਅੱਜ ਵੀ ਇਹਨਾਂ ਨੂੰ 100 ਚੋਂ 100 ਹੀ ਨੰਬਰ ਨੇ। ਇਹ ਕੋਈ ਨੰਬਰਾਂ 'ਚ ਕਿਤੇ ਕਟੌਤੀ ਕਰ ਹੀ ਨਹੀਂ ਸਕਦੇ। ਜੋ ਵਿਅਕਤੀ ਇੰਨੀ ਸ਼ਿੱਦਤ ਦੇ ਨਾਲ, ਇੰਨੀ ਦਿਆਨਤਦਾਰੀ ਦੇ ਨਾਲ ਲੋਕਾਂ ਦੇ ਦੁੱਖ ਸੁੱਖ 'ਚ ਸ਼ਰੀਕ ਹੁੰਦਾ ਹੋਵੇ, ਜਿਹੜਾ ਲੋਕਾਂ ਦੇ ਦੁੱਖਾਂ ਨੂੰ ਆਪਣਾ ਦੁੱਖ ਸਮਝਦਾ ਹੋਵੇ, ਲੋਕਾਂ ਲਈ ਹਰ ਟਾਈਮ ਮੂਵਮੈਂਟ ਦੇ ਵਿੱਚ ਰਹਿੰਦਾ ਹੋਵੇ। ਆਪਣੇ ਜਦੋਂ ਇਹ ਇਹਨਾਂ ਦੀ ਸਿਹਤ ਪਿੱਛੇ ਨਾਸਾਜ਼ ਹੋਈ ਸੀ, ਉਸ ਸਮੇਂ ਵੀ ਜੱਗਾ ਜੀ ਨੇ ਆਪਣੀ ਸਿਹਤ ਦੀ ਪਰਵਾਹ ਵੀ ਨਾ ਕਰਦਿਆਂ ਜਦੋਂ ਕਿਤੇ ਜ਼ਰੂਰਤ ਪੈਂਦੀ ਸੀ, ਉੱਠ ਕੇ ਲੋਕਾਂ ਦੇ ਲਈ ਲੜਾਈ ਲੜਦੇ ਸੀ। ਤੋ ਇਹੋ ਜਿਹੇ ਵਿਅਕਤੀਆਂ ਦੇ ਨੰਬਰ ਕੋਈ ਵੀ ਪਾਰਟੀ ਕੱਟ ਹੀ ਨਹੀਂ ਸਕਦਾ। ਮੇਰੇ ਵਰਗਾ ਤੇ ਕੋਈ ਔਕਾਤ ਨਹੀਂ। ਇਸ ਕਰਕੇ ਜੱਗਾ ਜੀ ਨੂੰ ਪਾਰਟੀ 100 ਚੋਂ 100 ਨੰਬਰ ਹੀ ਦਿੰਦੀ।
ਜੱਗਾ ਜੀ ਨੇ ਕਿਹਾ ਤੁਸੀਂ ਆਉਣ ਵਾਲੇ ਦਿਨਾਂ 'ਚ ਮੰਤਰੀ ਵੀ ਬਣ ਸਕਦੇ ਹੋ ਕਿ ਵੀ ਤੁਹਾਡੇ 'ਚ ਉਹ ਕਾਬਲੀਅਤ ਹੈਗੀ ਆ।
ਨਹੀਂ, ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਹੈ, ਰੇਖਾ ਗੁਪਤਾ ਦਾ ਕਿਹਨੂੰ ਪਤਾ ਸੀ? ਮੇਰਾ ਮੁਝ ਮੇਂ ਕੁਛ ਨਹੀਂ, ਗੁਰੂ ਸਾਹਿਬ ਨੇ ਕਿਹਾ ਹੈ, ਜੋ ਕੁਛ ਹੈ ਸਭ ਤੇਰਾ। ਉਸ ਸ਼ਬਦ ਨੂੰ ਜੇ ਮੈਂ ਇੱਥੇ ਇਹ ਕਹਾਂ ਕਿ ਰਾਜਨੀਤੀ ਦੇ ਵਿੱਚ ਸਾਰਾ ਜਨਤਾ ਦੇ ਹੱਥ ਹੁੰਦਾ ਹੈ, ਕਿਸ ਨੂੰ ਉਸਨੇ ਨੇਤਾ ਬਣਾਉਣਾ। ਸੋ ਭਾਰਤੀ ਜਨਤਾ ਪਾਰਟੀ ਦੇ ਵਿੱਚ ਤੋਂ ਇਹ ਵਿਸ਼ੇਸ਼ ਤੌਰ ਤੇ ਹੈ।
ਉਹ ਨਹੀਂ ਆਇਆ ਨਾ
ਤੁਸੀਂ ਅੱਜ ਜਿੰਨੇ ਸਾਡੇ ਪ੍ਰਦੇਸ਼ਾਂ ਦੇ ਮੁੱਖ ਮੰਤਰੀ ਬਣੇ ਆ, ਰੇਖਾ ਗੁਪਤਾ ਜੀ, ਨਾਇਬ ਸੈਣੀ ਜੀ, ਭਜਨ ਲਾਲ ਜੀ ਰਾਜਸਥਾਨ ਵਾਲੇ, ਮੱਧ ਪ੍ਰਦੇਸ਼ ਵਾਲੇ, ਉਹਨਾਂ ਦਾ ਕਿਤੇ ਨਾਮ ਨਿਸ਼ਾਨ ਵੀ ਨਹੀਂ ਸੀ।
ਉਹ ਲਾਉਣ ਵਾਸਤੇ।
ਸੋ ਇਹ ਭਾਰਤੀ ਜਨਤਾ ਪਾਰਟੀ 'ਚ ਕੁਛ ਨਹੀਂ ਪਤਾ ਕਿਹਦੇ ਸਿਰ ਤੇ ਕਦੋਂ ਕਿਹੜੀ ਕਲਗੀ ਲੱਗ ਜਾਣੀ ਹੈ। ਸੋ ਪਾਰਟੀ ਸੁਪਰੀਮ ਹੈ। ਵਰਕਰ ਜਿਹੜਾ ਅੱਜ ਸਭ ਤੋਂ ਪਿਛਲੀ ਕੁਰਸੀ ਤੇ ਬੈਠਾ ਹੈ, ਉਸ ਵਰਕਰ ਦੀ ਚਿੰਤਾ ਕਰਨ ਵਾਲੀ ਵੀ ਇਹ ਪਾਰਟੀ ਹੈ, ਕੈਡਰ ਬੇਸ ਪਾਰਟੀ ਹੈ। ਵਰਕਰਾਂ ਦੇ ਵਿੱਚੋਂ ਹੀ ਇੱਥੇ ਨੇਤਾ ਬਣਨੇ ਆ, ਨੇਤਾ ਕੋਈ ਸਕਾਈ ਲੈਬ ਦੁਆਰਾ ਲਿਆ ਕੇ ਨਹੀਂ ਸੁੱਟੇ ਜਾਂਦੇ। ਸੋ ਇਹ ਪਾਰਟੀ ਦੀ ਖਾਸੀਅਤ।
ਚੀਮਾ ਸਾਹਿਬ, ਜਿਹੜੀ ਪਾਰਟੀ ਗਰੁੱਪਬਾਜੀ ਬਹੁਤ ਜ਼ਿਆਦਾ ਹੁੰਦੀ ਹੈ, ਪਿਛਲੇ ਵਾਰੀ ਵੀ ਬੜੀ ਗਰੁੱਪਬਾਜੀ ਰਹੀ, ਉਸ ਦੇ ਬਾਵਜੂਦ ਆਪਾਂ ਜਿੱਤੇ ਹਾਂ, ਕਿਆ ਗਰੁੱਪਬਾਜੀ ਖਤਮ ਹੋਏਗੀ?
ਨਹੀਂ, ਦੇਖੋ, ਥੋੜੀਆਂ ਛੋਟੀਆਂ ਮੋਟੀਆਂ ਚੱਲਦੀਆਂ ਰਹਿੰਦੀਆਂ, ਪਰ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਇੱਕ ਪਰਿਵਾਰ ਦੀ ਤਰ੍ਹਾਂ ਚੱਲਣ ਵਾਲੀ ਪਾਰਟੀ ਹੈ। ਗਰੁੱਪਿਜ਼ਮ ਲਈ ਇਸ ਦੇ ਵਿੱਚ ਕੋਈ ਵੀ ਜਗ੍ਹਾ ਨਹੀਂ ਔਰ ਨਾ ਸਾਡਾ ਕੋਈ ਵੀ ਵਰਕਰ ਕਿਤੇ ਗਰੁੱਪਿਜ਼ਮ ਲਈ ਕਿਤੇ ਜਗ੍ਹਾ ਕ੍ਰੀਏਟ ਕਰਦੇ ਆ। ਇਹ ਇੱਕ ਪਰਿਵਾਰ ਵਾਂਗ ਚੱਲਣ ਵਾਲੀ ਪਾਰਟੀ ਹੈ। ਸੋ ਸਾਰੇ ਇਕੱਠੇ ਹੋ ਕੇ, ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਜੱਗਾ ਜੀ ਦੇ ਨਾਲ ਸਾਰੇ ਚੱਲ ਕੇ, ਕਿਉਂਕਿ ਜੱਗਾ ਜੀ ਦਾ ਆਪਣਾ ਵੀ ਸੁਭਾਅ ਬੜਾ ਵਧੀਆ, ਸਾਰਿਆਂ ਨੂੰ ਆਪ ਫੋਨ ਕਰਕੇ ਹਰ ਇੱਕ ਨੂੰ ਸੁਨੇਹਾ ਲਾਉਣਾ, ਹਰ ਇੱਕ ਨੂੰ ਨਾਲ ਲੈ ਕੇ ਚੱਲਣਾ ਇਹਨਾਂ ਦੀ ਖਾਸੀਅਤ ਹੈ। ਬਾਕੀ ਸਾਡੇ ਸਾਰੇ ਜਿੰਨੇ ਇੱਥੇ ਪੁਰਾਣੇ ਵਰਕਰ ਬੈਠੇ ਆ ਜਾਂ ਨਵੇਂ ਜੁੜੇ ਆ, ਮੈਂ ਦੇਖਦਾ ਰਹਿਣਾ, ਉਹ ਸਾਰੇ ਇਕੱਠੇ ਹੋ ਕੇ ਪਾਰਟੀ ਨੂੰ ਲੋਕਾਂ ਤੱਕ ਲੈ ਕੇ ਜਾਣ ਲਈ ਤਤਪਰ ਨੇ। ਪਾਰਟੀ 'ਚ ਐਸੀ ਕੋਈ ਵੀ ਪ੍ਰੋਬਲਮ ਨਹੀਂ।
ਸਰ, ਜਿਸ ਤਰ੍ਹਾਂ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ 2 ਦਿਨਾਂ ਦਾ, ਕੀ ਲੱਗਦਾ ਕਿ ਪੰਜਾਬ ਦੇ ਮੁੱਦਿਆਂ ਦੇ ਉੱਪਰ ਕੋਈ ਗੱਲਬਾਤ ਕਰਨੀ ਹੋਣੀ?
ਦੇਖੋ, ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ, ਜਦੋਂ ਆਮ ਆਦਮੀ ਪਾਰਟੀ ਅਜੇ ਸੱਤਾ 'ਚ ਨਹੀਂ ਸੀ ਆਈ ਤੇ ਇਹਨਾਂ ਦੇ ਭਾਸ਼ਣ ਸੁਣੋ, ਇਹ ਕਹਿੰਦੇ ਸੀ ਅਸੀਂ 20 ਦਿਨ ਦਾ ਸੈਸ਼ਨ ਕਰਾਵਾਂਗੇ, ਜਿਹਦੇ 'ਚ ਪੰਜਾਬ ਦੇ ਇਸ਼ੂਜ਼, ਲੋਕਾਂ ਦੇ ਇਸ਼ੂਜ਼, ਲੋਕਾਂ ਨੂੰ ਆ ਰਹੀਆਂ ਸਮੱਸਿਆ, ਪੰਜਾਬ ਦੇ ਭਵਿੱਖ ਨੂੰ ਕਿੱਦਾਂ ਸਵਾਰਨਾ, ਬੜੇ ਵੱਡੇ ਵੱਡੇ ਇਸ਼ੂ ਹੈ, ਰੇਤ ਦਾ ਇਸ਼ੂ, ਸ਼ਰਾਬ ਦਾ ਇਸ਼ੂ, ਨਸ਼ੇ ਦਾ ਇਸ਼ੂ, ਕਰਪਸ਼ਨ ਦਾ ਇਸ਼ੂ। ਬਟ ਅੱਜ ਜਿਹੜੀ ਪੰਜਾਬ ਦੀ ਸਰਕਾਰ ਹੈ, ਉਹਨਾਂ ਸਵਾਲਾਂ ਦੇ ਜਵਾਬ ਦੇਣ ਤੋਂ ਬਚਣ ਲਈ ਜਿਹੜੇ ਸਾਡੇ ਐਮਐਲਏਜ਼ ਉੱਥੇ ਵਿਰੋਧੀ ਧਿਰਾਂ ਦੇ ਬੈਠੇ ਆ, ਜਿਹੜੇ ਆਪਣੇ ਲੋਕਾਂ ਦੇ ਇਸ਼ੂ ਚੁੱਕਦੇ ਆ, ਉਹਨਾਂ ਤੋਂ ਬਚਣ ਲਈ ਇਹਨਾਂ ਨੇ 2 ਦਿਨ ਦਾ ਜਿਹੜਾ ਸੈਸ਼ਨ ਕਰਤਾ, ਉਹ ਸੈਸ਼ਨ ਵੀ ਪੂਰੀ ਪ੍ਰੋਪਰ ਢੰਗ ਨਾਲ ਨਹੀਂ ਚਲਾ ਰਹੇ।
ਉਹ ਨਹੀਂ ਆਇਆ ਨਾ
ਮੁੱਖ ਮੰਤਰੀ ਤੋਂ ਕੱਲ੍ਹ ਦੇ ਸੈਸ਼ਨ 'ਚ ਵੀ ਤਕਰੀਬਨ ਗੈਰ ਹਾਜ਼ਰ ਸੀ ਤੇ ਅੱਜ ਦਾ ਅਜੇ ਮੈਂ ਵੇਖਿਆ ਨਹੀਂ ਕਿ ਮੁੱਖ ਮੰਤਰੀ ਪੰਜਾਬ ਦੇ ਉਸ ਸੈਸ਼ਨ 'ਚ ਆਏ ਆ ਕਿ ਨਹੀਂ ਆਏ।
ਉਹ ਲਾਉਣ ਵਾਸਤੇ।
ਜੇ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਹੀ ਨਹੀਂ ਹੈਗਾ ਉਹ ਸੈਸ਼ਨ ਦੀ ਅਹਿਮੀਅਤ ਹੀ ਕੋਈ ਨਹੀਂ ਰਹਿ ਜਾਂਦੀ। ਸੋ ਇਹ ਪਾਰਟੀ ਤੋਂ ਕੋਈ ਵੀ ਪੰਜਾਬ ਦੇ ਵਾਸੀ ਉਮੀਦ ਨਹੀਂ ਕਰ ਸਕਦੇ, ਕਿਉਂਕਿ ਲਿਫਾਫਾ ਪਾਰਟੀ ਹੈ ਜਿਹੜੀ ਹਵਾ ਨਾਲ ਆਈ ਸੀ ਤੇ ਹਵਾ ਨਾਲ ਹੀ ਇਹਨੇ 27 'ਚ ਉੱਡ ਜਾਣਾ। ਸੋ ਪੰਜਾਬ ਦੇ ਲੋਕਾਂ ਨੂੰ ਕੋਈ ਇਸ ਸੈਸ਼ਨ ਤੋਂ ਬਹੁਤੀ ਉਮੀਦ ਨਹੀਂ ਹੈ।
ਦਿੱਲੀ ਵਿਧਾਨ ਸਭਾ ਵਿੱਚ ਆਤਿਸ਼ੀ ਨੇ ਪਹਿਲੀ ਮੀਟਿੰਗ ਦੇ ਵਿੱਚ ਹੀ 2500 ਦੇ ਗੱਲਾਂ ਦੇ ਵਿੱਚ ਮੁੱਦਾ ਚੁੱਕਿਆ ਹੈ, ਤੇ ਤੁਸੀਂ ਕਦ ਮਤਲਬ ਪੰਜਾਬ ਦੇ ਵਿੱਚ 1000 ਵਾਲੀ ਮੁੱਦਾ ਚੁੱਕਣ ਜਾ ਰਹੇ ਹੋ?
ਅਸੀਂ ਮੁੱਦਾ ਨਹੀਂ ਚੁੱਕਾਂਗੇ। ਅਸੀਂ ਤਾਂ ਹਰ ਰੋਜ਼ ਇਹ ਮੁੱਦਾ ਚੁੱਕਦੇ ਹਾਂ। ਅਸੀਂ ਤਾਂ ਜਿਸ ਦਿਨ ਤੋਂ ਸਰਕਾਰ ਬਣੀ ਆ ਉਸ ਦਿਨ ਤੋਂ ਚੁੱਕਦੇ ਹਾਂ। ਔਰ ਮੈਂ ਅੱਜ ਇੱਥੋਂ ਇਹ ਤੁਹਾਡੇ ਮਾਧਿਅਮ ਨਾਲ ਇਹ ਵੀ ਕਹੂੰਗਾ ਕਿ ਇਹ ਨਹੀਂ ਹੈਗਾ ਕਿ 2500 ਰੁਪਏ ਜਾਂ 1000 ਰੁਪਈਆ ਜਿਹੜਾ ਪੰਜਾਬ ਦੇ ਲੋਕਾਂ ਨੂੰ ਵਾਅਦਾ ਕਰਕੇ ਆਏ ਸੀ, ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ, ਉਹ ਤੁਸੀਂ ਇਲੈਕਸ਼ਨ ਦੇ ਨੇੜੇ ਜਾ ਕੇ ਦਿਓਗੇ। ਅੱਜ 36 ਮਹੀਨੇ ਹੋ ਚੱਲੇ ਆ ਸਰਕਾਰ ਬਣੀ ਨੂੰ, 37 ਮਹੀਨੇ, ਉਹ 37,000 ਰੁਪਈਆ ਵੀ ਨਾਲ ਦੇਣਾ ਪਊਗਾ, ਉਸ ਤੋਂ ਬਾਅਦ ਗੱਲ ਬਣੂਗੀ।